ਫਿਲੌਰ ਦੇ ਨਜ਼ਦੀਕ ਪਿੰਡ ਸੈਫਾਬਾਦ ਵਿੱਚ ਇੱਕ ਲੜਕੀ ਦੀ ਭੇਦ ਭਰੇ ਹਾਲਾਤਾਂ ਵਿੱਚ ਹੋਈ ਮੌਤ। ਮਿਲੀ ਜਾਣਕਾਰੀ ਮੁਤਾਬਿਕ ਫਿਲੌਰ ਦੇ ਨਜ਼ਦੀਕੀ ਪਿੰਡ ਸੈਫਾਬਾਦ ਦੀ ਇੱਕ ਲੜਕੀ ਨੂੰ ਉਸ ਦੇ ਪਿੰਡ ਦੇ ਕੁਝ ਵਿਅਕਤੀ ਫਿਲੌਰ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਲੈ ਕੇ ਆਏ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਮਾਮਲਾ ਸ਼ੱਕੀ ਲੱਗਦਾ ਦੇਖ ਕੇ ਡਾਕਟਰਾਂ ਨੇ ਉਸ ਦੀ ਮ੍ਰਿਤਕ ਦੇਹ ਨੂੰ ਫਿਲੌਰ ਦੇ ਸਿਵਲ ਹਸਪਤਾਲ ਦੀ ਮੋਰਚਰੀ ਹਾਊਸ ਵਿੱਚ ਰੱਖਣ ਲਈ ਹਸਪਤਾਲ ਦੇ ਮੁਲਾਜ਼ਮਾਂ ਨੂੰ ਕਿਹਾ। ਤਾਂ ਇੰਨੇ ਨੂੰ ਮ੍ਰਿਤਕ ਲੜਕੀ ਦੇ ਪਰਿਵਾਰਕ ਮੈਂਬਰ ਨੇ ਮੋਰਚਰੀ ਵਿੱਚੋਂ ਮ੍ਰਿਤਕ ਲੜਕੀ ਦੀ ਦੇਹ ਨੂੰ ਧੱਕੇ ਨਾਲ ਚੁੱਕ ਕੇ ਲੁਧਿਆਣਾ ਦੇ ਨਿੱਜੀ ਹਸਪਤਾਲ ਵਿਖੇ ਲੈਣ ਗਏ। ਇਸ ਦੀ ਖਬਰ ਦੀ ਸੂਚਨਾ ਜਿਵੇਂ ਹੀ ਥਾਣਾ ਫਿਲੌਰ ਦੀ ਪੁਲਿਸ ਨੂੰ ਲੱਗੀ ਤਾਂ ਥਾਣਾ ਫਿਲੌਰ ਦੇ ASI Subhash Chandra ਸਮੇਤ ਪੁਲਿਸ ਪਾਰਟੀ ਉਹਨਾਂ ਦਾ ਪਿੱਛਾ ਕਰਦਾ ਹੋਇਆ ਲੁਧਿਆਣਾ ਦੇ ਦਯਾ ਨੰਦ ਹਸਪਤਾਲ ਪਹੁੰਚ ਗਏ, ਜਿੱਥੇ ਲੜਕੀ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਦੁਬਾਰਾ ਫਿਲੌਰ ਦੇ ਸਿਵਲ ਹਸਪਤਾਲ ਵਿੱਚ ਲੈ ਆਏ ਅਤੇ ਹਸਪਤਾਲ ਦੀ ਮੋਰਚਰੀ ਹਾਊਸ ਵਿੱਚ ਪੋਸਟ ਮਾਸਟਰ ਲਈ ਜਮ੍ਹਾਂ ਕਰਵਾ ਦਿੱਤਾ। ਜਦੋਂ ਇਸ ਮਾਮਲੇ ਸਬੰਧੀ ਸਿਵਲ ਹਸਪਤਾਲ ਫਿਲੌਰ ਦੇ ਡਾਕਟਰ ਲਵਪ੍ਰੀਤ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਜਦੋਂ ਲੜਕੀ ਦੇ ਪਰਿਵਾਰਕ ਮੈਂਬਰ ਇਸ ਲੜਕੀ ਨੂੰ ਲੈ ਕੇ ਆਏ ਸੀ ਤਾਂ ਲੜਕੀ ਦੀ ਮੌਤ ਹੋ ਚੁੱਕੀ ਸੀ। ਮ੍ਰਿਤਕ ਲੜਕੀ ਦੇ ਪਰਿਵਾਰਕ ਮੈਂਬਰ ਮੋਰਚਰੀ ਹਾਊਸ ਵਿੱਚੋਂ ਲੜਕੀ ਦੀ ਲਾਸ਼ ਨੂੰ ਜ਼ਬਰਦਸਤੀ ਚੁੱਕ ਕੇ ਲੈ ਗਏ, ਜਿਸ ਦੀ ਸੂਚਨਾ ਉਹਨਾਂ ਵੱਲੋਂ ਫਿਲੌਰ ਪੁਲਿਸ ਨੂੰ ਦਿੱਤੀ ਗਈ। ਜਦੋਂ ਇਸ ਮਾਮਲੇ ਸਬੰਧੀ ਜਦੋਂ ਥਾਣਾ ਫਿਲੌਰ ਦੇ SHO Sukhdev Singh ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਹੈ ਕਿ ਉਕਤ ਲੜਕੀ ਫਿਲੌਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ 12ਵੀਂ ਦੀ ਜਮਾਤ ਦੀ ਵਿਦਿਆਰਥਣ ਹੈ। ਉਹਨਾਂ ਨੇ ਦੱਸਿਆ ਕਿ ਇਹ ਮਾਮਲਾ ਸ਼ੱਕੀ ਜਾਪਦਾ ਹੈ, ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਜੋ ਵੀ ਤੱਥ ਸਾਹਮਣੇ ਨਿਕਲ ਕੇ ਆਉਣਗੇ, ਉਸ ਦੇ ਆਧਾਰ ਤੇ ਕਾਰਵਾਈ ਕਰ ਦਿੱਤੀ ਜਾਏਗੀ। ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਡਾਕਟਰ ਸਾਹਿਬ, ਦੁਪਹਿਰੇ 12 ਵਜੇ ਦੇ ਕਰੀਬ ਇੱਕ ਪਿੰਡ ਸੈਫਾਬਾਦ ਦੀ ਲੜਕੀ ਤੁਹਾਡੇ ਕੋਲੋਂ ਆਈ ਸੀ। ਸਰ, ਉਹ ਕਿਹੋ ਜਿਹੇ ਹਾਲਾਤ ਸੀ ਲੜਕੀ ਦੇ? ਉਹਦੇ ਸਾਹ ਸਤ ਹੈ ਸੀ ਜਾਂ ਬਰੋਡ ਡੈਡ ਸੀ ਸਰ ਉਹ?
ਹਾਂਜੀ, ਸਾਡੇ ਕੋਲ ਸਵੇਰੇ ਇੱਕ ਅੰਜਲੀ ਨਾਮ ਦੀ ਲੜਕੀ ਆਈ ਸੀ, ਜਿਸ ਦੀ ਉਮਰ ਤਕਰੀਬਨ 15 ਕੁ ਸਾਲ ਦੀ ਸੀ ਤੇ ਸੈਫਾਬਾਦ ਦੇ ਰਹਿਣ ਵਾਲੇ ਸੀਗੇ ਉਹ। ਤੇ ਸਾਡੇ ਕੋਲੋਂ ਬਰੋਡ ਡੈਡ ਹੀ ਸਵੇਰੇ ਆਈ ਸੀ।
ਠੀਕ ਆ ਸਰ, ਜਦ ਤੁਸੀਂ ਬੋਡੀ ਉਹਦੀ ਚੈੱਕ ਕੀਤੀ, ਉਹ ਗਲੇ ਦੇ ਕੋਈ ਨਿਸ਼ਾਨ ਵਗੈਰਾ ਦੇਖੇ ਤੁਸੀਂ?
ਹਾਂਜੀ, ਨਿਸ਼ਾਨ ਵਗੈਰਾ ਸੀ, ਬਾਕੀ ਸਾਰਾ ਕੁਝ ਕਲੀਅਰ ਆਪਾਂ ਪੋਸਟਮਾਰਟਮ ਤੋਂ ਬਾਅਦ ਹੀ ਕਰਾਂਗੇ।
ਠੀਕ ਆ, ਤੇ ਇਹ ਵੀ ਪਤਾ ਲੱਗਾ ਵੀ ਉਹ ਜਿਹੜੀ ਲੜਕੀ ਦੇ ਘਰ ਦੇ ਸੀ, ਤੁਸੀਂ ਉਹਦੀ ਲੜਕੀ ਦੀ ਜਿਹੜੀ ਬੋਡੀ ਆ ਤੁਸੀਂ ਮੋਰਚਰੀ ਵਿੱਚ ਰੱਖਣ ਨੂੰ ਕਹਿ ਦਿੱਤਾ ਸੀ ਫੋਰ ਕਲਾਸ ਦੇ ਬੰਦਿਆਂ ਨੂੰ, ਲੇਕਿਨ ਉੱਥੋਂ ਉਹ ਲੜਾਈ ਝਗੜਾ ਕਰਕੇ ਜਿਹੜੀ ਡੈੱਡ ਬੋਡੀ ਉਹਦੇ ਘਰ ਦੇ ਲੈ ਗਏ ਸੀਗੇ ਸਰ?
ਇਹਦੇ ਜਿਹੜੇ ਪਰਿਵਾਰਕ ਮੈਂਬਰ ਸੀ, ਉਹ ਜ਼ਬਰਦਸਤੀ ਬੋਡੀ ਲੈ ਗਏ ਸੀ।
ਲੈ ਗਏ ਸੀ ਤੇ ਦੁਬਾਰਾ ਫਿਰ ਉਹ ਡੈੱਡ ਬੋਡੀ ਤੁਹਾਡੇ ਕੋਲ ਆਈ ਆ?
ਹਾਂਜੀ, ਪੁਲਿਸ ਵਾਲਿਆਂ ਨੇ ਮੋਰਚਰੀ 'ਚ ਰਖਵਾ ਦਿੱਤੀ ਹੈ ਬੋਡੀ।
ਠੀਕ ਆ, ਓਕੇ।
ਸਰ, ਇੱਕ ਫਿਲੋਰ ਦੇ ਨਜ਼ਦੀਕ ਪਿੰਡ ਸੈਫਾਬਾਦ ਦੀ ਇੱਕ ਲੜਕੀ ਦੀ ਮੌਤ ਹੋਈ ਹੈਗੀ ਆ। ਸਰ, ਤੁਸੀਂ ਮੌਕੇ ਤੇ ਗਏ ਹੈਗੇ ਆ, ਸਰ ਕੀ ਹਾਲਾਤ ਹੈਗੇ ਆ, ਸੂਸਾਈਡ ਹੈ ਜਾਂ ਨੈਚੁਰਲ ਡੈਥ ਸਰ ਉਹ?
ਅੱਜ ਸਾਨੂੰ ਸਿਵਲ ਹਸਪੀਟਲ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਅੰਜਲੀ ਡਾਕਟਰ ਪਾਲਾ ਰਾਮ ਜੀ ਦੀ ਏਜ 15 ਸਾਲ ਹੈ, ਜਿਸ ਦੀ ਇੱਥੇ ਡੈਥ ਹੋਈ ਹੈ। ਜੋ ਉਸ ਦੇ ਵਾਰਸ ਜਿਹੜੇ ਸੀ ਉਹਨੂੰ ਅੱਗੇ DMC ਲੈ ਗਏ ਸੀ, ਉੱਥੋਂ ਵਾਪਸ ਡੈੱਡ ਬੋਡੀ ਲਿਆ ਕੇ ਉਹਨੂੰ ਅਸੀਂ ਚੈੱਕਅਪ ਕਰ ਰਹੇ ਹਾਂ।
ਜੀ।
ਔਰ ਇਹਨਾਂ ਦੇ ਜੋ ਵਾਰਸ ਨੇ ਉਹਨਾਂ ਦੀ ਸਟੇਟਮੈਂਟ ਲਈ ਜਾ ਰਹੀ ਹੈ ਤੇ ਵੈਰੀਫਾਈ ਕੀਤੇ ਜਾ ਰਹੇ ਆ।
ਜੀ। ਤੇ ਸਰ ਜਿਹੜੀ ਉਹ DMC ਲਿਜਾਣ ਦੀ ਸਰ ਕੀ ਉਹਨਾਂ ਨੂੰ ਨੌਬਤ ਆ ਗਈ ਸਰ? ਨੈਚੁਰਲ ਡੈਥ ਜਾਂ ਕੀ ਸੀਗਾ?
ਇਹ ਤਾਂ ਉਹ ਖੁਦ ਦੱਸ ਸਕਦੇ ਨੇ ਕਿਉਂ ਲੈ ਕੇ ਗਏ। ਉਹਨਾਂ ਨੂੰ ਅਸੀਂ ਪੁੱਛਿਆ ਵੀ ਕੀਤੀ ਆ, ਉਹ ਕਹਿੰਦੇ ਕਿ ਸਾਨੂੰ ਇਸ ਤਰ੍ਹਾਂ ਜਾਪਦਾ ਸੀ ਵੀ ਲੜਕੀ ਦੀ ਡੈਥ ਨਹੀਂ ਹੋਈ ਤੇ ਸ਼ਾਇਦ ਸਾਡੀ ਬੇਟੀ ਦੀ ਜਾਨ ਬਚ ਜਾਵੇ, ਇਸ ਵਜ੍ਹਾ ਕਰਕੇ ਲੈ ਕੇ ਗਏ ਸੀ।
ਠੀਕ ਹੈ ਜੀ, ਠੀਕ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।